ਤੇ ਜਿਹੜੇ ਹੋਰ ਬਾਈ ਜਸ਼ਨ ਦੇ ਲਵੇ ਲਾਉਣ ਆ ਜਾਇਆ ਕਰੋ ਯਾਰ, ਪੂਰਾ ਜੀ ਲੱਗਦਾ ਇੱਥੇ। ਜਿਵੇਂ ਆਪਾਂ ਊਂ ਮਹਿਫਲ ਨਹੀਂ ਲਾਉਂਦੇ ਹੁੰਦੇ, ਕਹਿੰਦੇ ਹੁੰਦੇ ਮਹਿਫਲ, ਸਾਡੇ ਮਹਿਫਲ ਵਾਲਾ ਹੀ ਕੰਮ ਆ ਸਾਡਾ ਵੀ।
ਮਾ ਗੇੜਾ ਉਧਰ।
ਇੱਕ ਤਾਂ ਲੈ ਕੇ ਜਾਣਾ ਧਨੌਲਿਓ, ਇੱਕ ਉੱਥੇ ਆਊਗਾ ਬਰਨਾਲੇ। ਦੋ ਪੇਸ਼ੈਂਟ ਨੇ, ਦੋ ਪੇਸ਼ੈਂਟ। ਆ ਗਏ ਮਿੱਤਰੋ ਹਸਪਤਾਲ। ਆ ਬਾਈ ਜੀ, ਇਹਨੂੰ ਦਵਾਉਣੀ ਆ ਦਵਾਈ। ਸੋਚਿਆ ਸੀ ਵੀ ਯਾਰ ਅਸੀਂ ਆਪ ਛੱਡਣ ਨਾਲ ਦੇ, ਠੀਕ ਆ, ਫਿਰ ਲੋਕ ਹੋਰਾਂ ਦਾ ਛਡਾਈਏ। ਅਗਲਾ ਵੀਡੀਓ ਤੋਂ।
ਬਾਕੀ ਯਾਰ ਵੀਡੀਓ ਸ਼ੇਅਰ ਕਰਿਆ ਕਰੋ।
ਹਾਂ।
ਵੀਡੀਓ ਸ਼ੇਅਰ ਕਰਨ ਦਾ ਮਤਲਬ ਤਾਂ ਹੈ ਕਿ ਅਸੀਂ ਬਈ ਫੇਮ ਨਹੀਂ ਲੈਣਾ ਚਾਹੁੰਦੇ। ਇਹਦਾ ਮਤਲਬ
ਲਾਈਨ ਤਾਂ ਬੱਤੀ ਅੱਜ ਕਰਨੇ।
ਲਾਈਟ ਦਾ ਲੋਟ ਆ।
ਕੋਈ ਤੰਤ ਨਹੀਂ ਆ, ਪਛਤਾਵਾ ਬਾਈ, ਤਾਂ ਹੀ ਉਹ ਕਹਿੰਦੇ ਹੁੰਦੇ ਆ ਮਿੱਤਰੋ, ਨਿਕਲੋ ਵੀਰੇ, ਕੁਛ ਨਹੀਂ ਯਾਰ, ਕੁਛ ਨਹੀਂ ਰੱਖਿਆ ਇਹ ਚੀਜ਼ਾਂ 'ਚ। ਚੰਗਾ ਯਾਰ, ਚੰਗਾ, ਓਕੇ ਵੀਰੇ, ਕਾਇਮ ਰਹੀਂ ਚੰਗਾ। ਹੌਸਲਾ ਆ ਜਾ ਕਰ, ਉੱਥੇ ਮਾਰ ਲਿਆ ਕਰ ਡਾਕਟਰ ਕੋਲ ਤੇ ਗੇੜਾ, ਚੰਗਾ। ਹੋਰ ਚੀਜ਼ ਲੋੜ ਹੋਊ ਕਦੋਂ ਮਰਜੀ ਯਾਦ ਕਰੀ ਚੰਗਾ, ਕੋਈ ਮਨ ਐ ਕਰੂ ਯਾਰ ਫੋਨ ਲਾਈ, ਠੀਕ ਆ।
ਬਸ ਕਾਇਮ ਰਹੀ।
ਠੀਕ ਹੈ ਚੰਗਾ, ਕਾਇਮ ਹੋ ਵੀ ਜਿਵੇਂ ਦਵਾਈ ਦੱਸੀ ਆ ਡਾਕਟਰ ਨੇ, ਦਵਾਈ ਲਈ ਜਾਈ ਮੇਰਾ ਵੀਰ। ਹੋਰ ਕੋਈ ਲੋੜ ਹੋਊ ਕਦੋਂ ਮਰਜੀ ਦੱਸੀ ਚੰਗਾ, ਕੋਈ ਡਿੱਕਾ ਹੋਊ ਉਹ ਵੀ ਦੱਸੀ ਕੋਈ ਜੀ। ਆਪਣੇ ਗਏ ਹੋਏ ਸੀ, ਪੱਗ ਮੁਕਾਬਲਾ ਸੀ ਦੇਖਿਆ ਅੱਜ। ਨਹੀਂ ਜੀ, ਵਧੀਆ ਵਧੀਆ, ਲੋਟ ਆ ਕੰਮ।
ਬਹੁਤ ਵਧੀਆ। ਆ ਜਾ।
ਬੰਨਾ ਲੱਭ ਗਿਆ ਅੱਜ। ਫੇਰ ਹੋ ਗਈ ਮਿੱਤਰੋ ਸਾਡੀ ਸਟਾਰਟ ਆਨਲਾਈਨ ਕਲਾਸ। ਚੱਲ ਰਹੇ ਨੇ ਮੁੰਡੇ ਸਾਡੇ ਚੋਬਰ। ਹਾਂ ਜੀ ਜਸ਼ਨ ਜੀ, ਕੀ ਹਾਲ ਆ ਵੀਰੇ? ਪੂਰਾ ਵਧੀਆ ਜਮਾਂ, ਚੜ੍ਹਦੀ ਕਲਾ।
Preet ਬਾਈ ਦੀ ਨਾ ਵੀਡੀਓ ਤੋਂ ਪ੍ਰਭਾਵਿਤ ਹੋ ਕੇ ਆਇਆ।
ਹਾਏ ਹਾਏ ਓਏ, ਦੇਖੋ ਮਿੱਤਰੋ ਕਿੱਥੋਂ ਕਿੱਥੋਂ ਚੱਲ ਕੇ।
ਤੈਨੂੰ ਵਾਅਦਾ ਕੀਤਾ ਸੀਗਾ।
ਹਾਂ, ਹੋਰ ਕੀ ਹਾਲ? ਦੇਖੋ ਮਿੱਤਰੋ, ਧਨੌਲੇ ਤੋਂ ਚੱਲ ਚੱਲ ਕੇ ਆ ਰਹੇ ਨੇ ਲੋਕ।
ਪ੍ਰੈਕਟਿਸ ਕਰਦਾ ਬੰਦਾ ਵਧੀਆ ਲੱਗਦਾ।
ਹੋਰ ਤੁਸੀਂ ਵੀ ਆਇਆ ਕਰੋ ਬਾਈ, ਇੱਥੋਂ ਤੁਸੀਂ ਕੋਲੋਂ ਨਹੀਂ ਆਉਂਦੇ ਯਾਰ, ਬੰਦੇ ਧਨੌਲੇ ਤੋਂ ਆ ਰਹੇ ਨੇ। ਹੋਰ ਜਸ਼ਨ, ਲੋਟ ਆ ਕੰਮ? ਵਧੀਆ ਯਾਰ, ਅਸੀਂ ਵੀ ਆਈ ਆ ਵੀ ਠੀਕ ਆ।
ਮੈਂ ਗੇੜਾ ਕੱਢ ਕੇ Preet ਬਾਈ।
ਹੋਰ ਹੋਰ, ਵਧੀਆ ਕਰਿਆ, ਵਧੀਆ ਕਰਿਆ।
ਐ ਨੂੰ ਹੋ ਮਾੜਾ ਜਿਹਾ।
ਐ ਨੂੰ ਹੋ ਜਾ ਮਾੜਾ ਜਿਹਾ।
ਅੱਗੀ ਵਿਚਾਲੇ। ਬਸ ਠੀਕ ਹੈ, ਠੀਕ ਹੈ। ਮੰਨੇ।
ਦੱਸ ਦੇ, ਦੱਸ ਦੇ, ਉਧਰ ਹੋ ਮਣੀ ਮਾੜਾ ਜਿਹਾ।
ਮਾੜਾ ਤੂੰ ਵੀ ਹੋ ਇੱਧਰ ਨੂੰ। ਮੈਂ ਹੱਥ ਵੱਜਣਗੇ ਵਿੱਚ ਆਪਣੇ। ਇਹ ਲਾ।
ਆਹੀ ਲਾਓ ਪਹਿਲਾਂ।
ਕਿਹੜੀ? ਭਾਦੇ ਹੱਥ ਲੱਗਦੇ ਨੇ ਉਹ ਥੱਲੇ।
ਲੈ ਯਾਰ, ਜਿਉਂ ਜਿਉਂ ਬਰਮ ਹੋ ਜਾਏਗਾ ਬਾਈ ਸਰੀਰ।
ਹੋ ਜਾਂਦਾ ਬੰਦਾ। ਹਟ ਜੂ ਤੇਰੀ। ਫੇਰ ਹੀ ਤੜਕੇ 10 ਮਿੰਟ ਇੱਧਰ ਪੀੜ ਹੋਏ, ਲੱਤ ਨਹੀਂ ਮੁੜਦੀ।
ਤੂੰ ਹੀ ਕਰਕੇ ਤਾਂ ਲਾਉਣੀ ਆ।
ਵੀ ਭਲਾ ਉਹੀ ਡੋਲਾ ਖਾ ਜੇ ਯਾਰ ਗੱਡੀ ਕੱਲ ਭਾਵੇਂ।
ਨਹੀਂ ਵਾਏ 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 ਹੋਏਗੀ ਮਿੱਤਰੋ, ਆਇਆ ਕਰੋ ਬਾਈ, ਨਿਕਲੋ ਘਰਾਂ ਚੋਂ। ਦੇਖੋ ਜਸ਼ਨ ਕਿੱਡੀ ਦੂਰੋਂ ਆਇਆ ਬਾਈ। ਆਪਾਂ ਇਹਨਾਂ ਲਈ ਵੀ ਪਾਉਂਦੇ ਆ ਵੀਡੀਓ, ਜਿਹੜੇ ਬੰਦੇ ਨੂੰ ਮਾੜੀ ਜੀ ਵੀ ਚਾਹਣਾ, ਮਾੜੀ ਜੀ ਵੀ ਅੰਦਰ ਚੰਗਿਆੜੀ ਐ ਉਬਲਦੀ ਆ ਵੀ ਜਾਈਏ, ਉਹਨਾਂ ਲਈ ਬਸ ਅਸੀਂ ਸੀਖ ਦਾ ਕੰਮ ਹੀ ਕਰਦੇ ਆ।
ਮੈਂ ਖੁਸ਼ੀ ਹੋਈ ਭਰਾ ਦੀ,
ਮੱਚਦਾ ਤਾਂ ਫਿਰ ਅਗਲਾ ਆਪ ਹੀ ਹੈ।
ਖੁਸ਼ੀ ਹੋਈ ਤੇ ਮੈਂ ਵਾਅਦਾ ਕੀਤਾ ਤੇ ਵੀ ਆਉਂਗਾ ਤੇਰੇ ਕੋਲੇ।
ਹਾਂ, ਬਹੁਤ ਵਧੀਆ ਯਾਰ, ਅਸੀਂ ਤਾਂ ਹਰੇਕ ਨੂੰ ਹੀ ਕਹਿੰਦੇ ਆ ਜਸ਼ਨ, ਹਰੇ ਤੂੰ ਦੇਖ ਕਿੱਡੀ ਦੂਰੋਂ ਚੱਲ ਕੇ ਆਇਆ, ਤੇਰਾ ਸਾਥ ਤੂੰ ਸਾਥ ਵੀ ਨਹੀਂ ਦੇਖਿਆ। ਮੈਂ ਨਸ਼ੇ ਵਾਲੇ ਵੀ ਉਹੀ ਬੰਦੇ ਨੂੰ ਐਂ ਦੇਖਦਾ ਵੀ ਯਾਰ ਜਿਹੜਾ ਆਪਦੇ ਆਪ ਐਂ ਕਹਿੰਦਾ ਯਾਰ ਵੀ ਛੱਡ, ਅੰਦਰੋਂ ਤਾਂ ਆਵਾਜ਼ ਆਉਂਦੀ ਹੈ ਨਾ ਬੰਦੇ ਦੀ ਇੱਕ ਹੈ।
ਨਾ ਬਾਈ। ਉਹ ਤਾਂ ਹੈਗੀ ਆ ਬਈ, ਉਹ ਤਾਂ ਹੈਗੀ ਆ
ਉਹਨਾਂ ਲਈ ਕਰ ਰਹੇ ਆਪਾਂ ਯਾਰ ਇਹ ਆ ਜੁੜ ਜੁੜ ਕੇ ਐਂ ਬੰਦੇ ਵਧਣ ਲੱਗੇ, ਆਪੇ ਹੀ
ਬਾਈ, ਵਧੀਆ ਆਉਣਾ ਚਾਹੀਦਾ, ਵਧੀਆ ਗੱਲ ਆ।
ਐਂ ਕਰ ਓਏ Preet, ਐਂ ਕਰ Preet, ਐਂ ਕਰ।
ਵਧਣਗੇ ਯਾਰ। ਜੇ ਆਪਾਂ ਚੰਗਾ ਕਰਦੇ ਆ ਹੋਊਗਾ ਉਹਦਾ। ਐਂ ਕਰਦੇ ਹੁੰਦੇ ਨੇ ਕਰਸਾ ਜਾਣ। ਉਹ ਵਾਓ ਯਾਰ
ਉਹ ਸਾਈਕਲ ਚ ਚੰਗਾ ਵੀ ਸੱਜਣੋ।
ਚੱਲਿਆ ਬਸ, ਅਸੀਂ ਵੀ ਚੱਲਦੇ ਹਾਂ ਫਿਰ ਤਾਂ। ਐ ਕਰੋ ਮਿੱਤਰੋ, ਆ ਪਸੀਨਾ ਨਹੀਂ, ਇਹ ਬਿਮਾਰੀਆਂ ਨੇ। ਇਹ ਤਾਂ ਐ ਹੁੰਦਾ। ਜਸ਼ਨ ਆਇਆ ਦੇਖੋ ਮਿੱਤਰੋ ਧਨੌਲੇ ਤੋਂ ਚੱਲ ਕੇ ਜੇ।
ਮਾਰਾ ਬਾਈ, ਤੇਰੇ ਪਿਆਰ ਦਾ ਮਾਰਾ ਆ ਗਿਆ।
ਧੰਨਵਾਦ ਯਾਰ।
ਮੈਂ ਗਿਆ ਉਧਰ ਗੇੜਾ ਕੱਢਣ, ਮੈਂ ਚੱਲ ਬਾਈ Preet ਕੋਲ ਜਾਈਏ।
ਪਿਆਰ ਦਾ ਵੀ ਆ ਬਾਈ, ਸਰੀਰ ਦਾ ਵੀ।
ਨਾ ਨਾ, ਉਹ ਨਹੀਂ, ਸਰੀਰ ਤਾਂ ਚੱਲ ਹੈਗਾ ਹੈਗਾ, ਜਿਹੜਾ ਆਇਆ ਕਰੋ ਯਾਰ ਉੱਥੋਂ ਹੋਰ ਵੀ ਗਵਾੜ।
ਆਉਣਾ ਚਾਹੀਦਾ ਬਾਈ ਯਾਰ, ਬੰਦਾ ਮੋਟੀਵੇਟ ਕਰ ਦੇਣਾ, ਆਇਆ ਕਰੋ ਯਾਰ, ਗੇਮ ਤੇ ਲੱਗਿਆ।
ਹਾਂ, ਗਵਾੜ ਵਾਲਿਆਂ ਨੂੰ ਵੀ ਬੇਨਤੀ ਹੈ ਜਿਹੜੇ ਹੋਰ ਬਾਈ ਜਸ਼ਨ ਦੇ ਲਵੇ ਲਾਉਣ ਆ ਜਾਇਆ ਕਰੋ ਯਾਰ, ਪੂਰਾ ਜੀ ਲੱਗਦਾ ਇੱਥੇ। ਜਿਵੇਂ ਆਪਾਂ ਊਂ ਮਹਿਫਲ ਨਹੀਂ ਲਾਉਂਦੇ ਹੁੰਦੇ, ਕਹਿੰਦੇ ਹੁੰਦੇ ਮਹਿਫਲ, ਸਾਡੇ ਮਹਿਫਲ ਵਾਲਾ ਹੀ ਕੰਮ ਆ ਸਾਡਾ ਵੀ।
ਹੋਰ ਮੈਂ ਗੇੜਾ ਉਧਰ ਵੀ ਕੱਢਣਾ, ਮੈਂ ਇੱਧਰ ਕੱਢ ਦਿੰਦਾ ਬਾਈ ਉਹਨਾਂ ਕੋਲੇ।
ਹਾਂ, ਪੂਰੀ ਚੌੜ ਕਰਕੇ ਜਾਂਦੇ ਯਾਰ।
ਹੋਰ ਮੈਂ ਨਾ ਬਾਈ ਪੂਰਾ ਫੁੱਲ ਆਨੰਦ ਮੰਗਣ ਵਾਲੇ ਆ।
ਨਹੀਂ ਨਜ਼ਾਰਾ ਆ ਗਿਆ ਨਾ ਦੇਖ ਕੇ ਮੇਰੇ ਆ ਪਹਿਲਾ ਦਿਨ ਹੈ।
ਦੇਖੋ ਯਾਰ, ਖੁੱਲਾ ਡੁੱਲਾ ਮਾਹੌਲ ਆ ਬਾਈ ਖੇਤ ਆ, ਦਿਖਾ ਤੂੰ, ਦੇਖ ਯਾਰ ਆ ਕਿਤੇ ਮਾਹੌਲ ਮਿਲਣਾ ਹੈ।
ਹਾਂ, ਦੇਖ ਆ ਚੀਜ਼ਾਂ ਦੇਖ, ਚਿੜੀਆਂ ਬੋਲਦੀਆਂ ਹੈ, ਕਿਆ ਬਾਣੀ ਪੈਂਦੀ ਆ ਕੰਨਾਂ 'ਚ ਦੇਖ।
ਅਰੇ ਭਾਈ ਸਹੀ ਗੱਲ ਆ। ਬਾਕੀ ਗੁਰੂ ਘਰ ਨੇੜੇ ਆ ਬਾਈ, ਬਾਣੀ ਕੰਨਾਂ 'ਚ ਪੈਂਦੀ ਆ, ਸਭ ਤੋਂ ਵੱਡੀ ਦੇਣ ਗੁਰੂ ਮਹਾਰਾਜ ਦੀ।
ਹਾਂ ਹਾਂ, ਆਇਆ ਕਰੋ ਆਇਆ ਕਰੋ।
ਵਧੀਆ ਗੱਲ ਬਈ, ਆਇਆ ਕਰੋ।
ਚੱਲ ਆਹ ਦੇਖੋ ਮਿੱਤਰੋ, ਆਪ ਐਂ ਪਸੀਨਾ ਕੱਢ ਕੇ ਜਾਂਦੇ ਆ, ਪਾਣੀ ਨਹੀਂ ਹੈਗਾ ਇਹ, ਜਿਵੇਂ ਕਹਿੰਦੇ ਹੁੰਦੇ ਆ।
ਤੇ ਚਲੋ ਠੀਕ ਆ ਬਾਈ, ਹਨਾ ਮਿਲਦੇ ਆ ਬਾਈ।
ਠੀਕ ਆ ਵੀਰੇ, ਠੀਕ ਆ, ਓਕੇ ਜੀ ਜਸ਼ਨ ਜੀ। ਦੇਖੋ ਮਿੱਤਰੋ, ਸਾਡੀ ਐਕਸਰਸਾਈਜ਼ਾਂ ਹੋ ਗਈਆਂ ਕੰਪਲੀਟ। ਮੈਂ ਤਾਂ ਅੰਦਰੋਂ ਪੀ ਕੇ ਆਉਣਾ ਯਾਰ, ਠੰਡਾ ਹੁੰਦਾ, ਠੰਡਾ ਨਿਕਲਿਆ ਓਏ। ਵਾਹਿਗੁਰੂ ਬਾਬਾ ਤੇਰੇ ਆਸਰਾ। ਬਸ ਮਿੱਤਰੋ ਅਮਰੂਦ ਵੀ ਗਏ ਆਪਣੇ ਨੂੰ, ਦੁਬਾਰੇ ਵੀ ਫਲ ਆਈ ਜਾਂਦਾ। ਬਸ ਆਹੀ ਰਹਿ ਗਏ ਥੋੜੇ ਦਿਨਾਂ ਦਾ ਮੇਲਾ ਹੀ। ਕਿਆ ਬਾਤ ਹੈ ਯਾਰ। ਹੋ ਸੀ ਬਾਈ ਇੱਕ ਇਹ ਤੇ ਵੀ, ਇਹ ਤੇ ਅੱਡ ਵੈਰਾਈਟੀ ਆ ਉਹਦੇ ਲੀਲੂ ਆ, ਦਿਖਾਉਣੇ ਆ ਤੁਹਾਨੂੰ। ਓਹੋ, ਖਾਦਾ ਪਿਆ ਦੋ ਤੋਲਾ।
ਰਮਣ ਸਿਆਉ ਹੈ ਨਾ,
ਮਿੱਠੇ ਵੀ ਵਾਲੇ ਨੇ।
ਤੇਰੇ ਲਈ ਵੀ ਲੈ ਕੇ ਆਇਆ ਬੇਟਾ ਜੀ, ਖਾਓ ਖਾਓ।
ਖਾ ਲਾ ਪੁੱਤ। ਉਹ ਪਰਾਂ ਵਾਲੇ ਅਮਰੂਦ ਦੇ ਨੇ ਜਿਹੜੇ ਛੋਟਾ ਜਿਹਾ ਬੂਟਾ ਹੈ।
ਆਇਆ ਦੇਖੋ ਜੀ ਕਿੱਡਾ ਅਮਰੂਦ ਆ, ਸੇਬ ਜੱਟਾ।
ਉਹ ਲਾਲ ਥੋੜਾ ਕੁ ਲਾਲ ਥੋੜਾ ਕੁ ਲਾਲ ਆ।
ਕਰਮਾਂ ਤੋਂ ਦੰਦੀ ਨਹੀਂ ਵੱਢੀ ਜਾਂਦੀ ਕਰਮਾਂ ਤੋਂ। ਦੇਖੋ ਵਿੱਚ ਲਾਲ ਵੀ ਹੈ ਥੋੜਾ ਜਿਹਾ ਬਾਈ। ਅਮਰੂਦ ਆਪਣਾ ਵੀ ਮਿੱਤਰੋ ਰੈੱਡ ਡਾਇਮੰਡ ਹੈ, ਆਹ ਆਪਣਾ ਬਲੈਕ ਜਿਹੜਾ ਕਹਿੰਦਾ ਕਾਲਾ ਅਮਰੂਦ। ਇੱਕ ਅਮਰੂਦ ਹੀ ਲੱਗਿਆ ਇਹਨੂੰ, ਦੇਖੋ ਯਾਰ ਰੰਗ ਆ ਯਾਰ ਅਮਰੂਦ ਦਾ, ਸੋਹਣਾ ਲੱਗਦਾ ਨਾ ਬਲੈਕ ਅਮਰੂਦ ਜਿਹੜਾ ਕਹਿੰਦੇ ਨੇ ਕਾਲਾ ਅਮਰੂਦ। ਚੀਰ ਕੇ ਵੀ ਦਿਖਾਵਾਂਗੇ ਇਹ ਤੁਹਾਨੂੰ, ਹਾਲੇ ਪੱਕਾ ਥੋੜਾ ਦੱਬਿਆ ਨਹੀਂ ਜਾਂਦਾ। ਕਲਰ ਦੇਖੋ ਕੈਸਾ ਆਇਆ ਬਾਈ, ਹਾਰਡ ਵੈਰਾਈਟੀ ਆ ਗਈ। ਮਿੱਤਰੋ ਅੱਜ ਚੱਲੇ ਆਪਾਂ ਦਵਾਈ ਦਵਾਉਣ ਦੋ ਪੇਸ਼ੈਂਟਾਂ ਨੂੰ, ਬਰਨਾਲੀ ਮਿਲਣਗੇ।
ਯਾਰ
ਕਰਨ ਜੀ ਪਹੁੰਚ ਗਏ ਨੇ। ਹੋਰ ਜੀ ਕਰਨ ਜੀ, ਲੋਟਾ ਕੰਮ ਪਰਨਾ ਪੂਰਾ ਓਕੇ ਰਿਪੋਰਟ ਬੰਨੀ ਫਿਰਦਾ
ਹੋਰ ਠੀਕ ਹੈ? ਵਧੀਆ ਵੀਰੇ, ਵਧੀਆ ਵਧੀਆ। ਮੈਂ ਕਿਹਾ ਅੱਜ ਯਾਰ ਮਨ ਜਿਹਾ ਕਰਿਆ ਮੇਰਾ, ਮਨ ਕਰਿਆ, ਮੈਂ ਕਿਹਾ ਪਰਨਾ ਬੰਨ ਕੇ ਚੱਲਾਂਗੇ।
ਹੈ। ਵਧੀਆ ਗੱਲ ਆ, ਪਰਨਾ ਸੋਹਣਾ।
ਜਵੰਦਾ ਕੀ ਕਹਿੰਦਾ
ਤੇ ਬੰਦੇ ਨੂੰ ਮੈਂ ਫੋਨ ਨਹੀਂ ਕਰਿਆ ਯਾਰ, ਮੈਨੂੰ ਐ ਜੇ ਮੈਂ ਫੋਨ ਕਰੂੰ ਮੈਂ ਕਿਹਾ ਲੇਟ ਉਹ ਕਿਹੜਾ ਉਹਦੀ ਤਿਆਰ ਹੋ ਜੂ।
ਲਾਊਗਾ ਯਾਰ ਹੁਣ ਵੀ 11 ਵਜੇ ਆ ਜਾਣਾ।
ਹੈਂ ਹਾਂ, ਇੱਕ ਤਾਂ ਲੈ ਕੇ ਜਾਣਾ ਤੈਨੂੰ ਲਿਓ, ਇੱਕ ਉੱਥੇ ਹੀ ਆਊਗਾ ਬਰਨਾਲੀ।
ਬੰਦਾ ਉੱਥੇ ਆਊਗਾ ਕਿ ਲੈ ਕੇ ਜਾਣਾ ਨਾਲ ਹੀ? ਅੱਛਾ ਅੱਛਾ,
ਦੋ ਪੇਸ਼ੈਂਟ ਨੇ, ਦੋ ਪੇਸ਼ੈਂਟ।
ਚਲੋ ਵਧੀਆ। ਕੱਲ ਮੈਂ ਵੀ ਗਿਆ ਸੀਗਾ।
ਸਰੀਰ ਦੇਖੋ ਹੋ ਗਿਆ ਬੇਟਾ ਟੁੱਟ ਟੁੱਟ ਜਾ ਜਿਹੜਾ ਐ ਜੇ ਬਾਲਾ ਉੱਥੇ ਜਦੋਂ ਅਸੀਂ ਉੱਥੇ ਟੂਰ ਗਏ ਉਦੋਂ ਐਂ ਲੱਗਦਾ ਹੁੰਦਾ ਸੀ ਐ।
ਹਾਂ ਹੁਣ ਲੋਟ ਹੈ, ਢਿੱਡ ਜਿਹਾ ਵੜ ਗਿਆ।
ਮੈਂ ਫੋਟੋਆਂ ਤੇ ਜਦੋਂ ਦੇਖਿਆ ਮੈਂ ਕਿਹਾ ਢਿੱਡ ਜਿਹਾ ਬੁਰਾ ਲੱਗਦਾ। ਕਰਤਾ ਫਿਰ ਫੱਟ ਦੇਖ ਤੇਰਾ ਬਾਈ ਸਰੀਰ ਕਰਦਾ ਨਾ ਉੱਡੂ ਉੱਡੂ ਐ ਹੌਲਾ ਹੌਲਾ, ਉਹੀ ਸਰੀਰ ਐ ਨਸ਼ੇ ਵਾਲਾ ਹੈਂ।
ਨਾ ਲੋਟ ਆ। ਹਾਂ ਇਹਦਾ ਲੋਟ ਹੈ ਨਾ, ਉਹ ਨਹੀਂ ਹੈ ਉਹ ਇੱਥੇ ਕਿਆ ਕਰ ਦਿੰਦਾ।
ਦੇਖ ਕਿਆ ਬਾਤ ਆ ਯਾਰ, ਇਹ ਆ ਬਾਈ ਇੰਜੋਇਮੈਂਟ ਪੂਰੀ। ਸਟਿੱਕਰ ਜੇ ਤਾਂ ਪਟਾਤੇ ਉਹ
ਹਾਂ ਪਟਾਤੇ, ਦੂਜਾ ਲਵਾ ਦੇ, ਦੂਜਾ ਲਵਾ ਤਾ ਆ ਲਵਾਇਆ ਨਿਰਭਉ ਨਿਰਵੈਰ।
ਹੈਂ, ਕਿਹੜਾ ਲਵਾ ਤਾ ਓਏ ਕਿੱਥੇ? ਠੀਕ ਆ ਓਏ, ਨਿਰਭਉ ਨਿਰਵੈਰ, ਕਿਆ ਬਾਤ ਆ ਯਾਰ।
ਆਹ ਇਹਦਾ ਅਰਥ ਬੜਾ ਘੈਂਟ ਆ ਯਾਰ।
ਬਿਨਾਂ ਕਾਲ ਦੂਜੋ ਕਾ ਬਣਾ ਦਾ
ਦੂਆ ਕਹਿੰਦਾ ਅਕਾਲ ਤੋਂ ਵੱਡਾ ਕੋਈ ਕਾਨੂੰਨ ਨਹੀਂ ਹੈਗਾ।
ਕਿਹਦਾ
ਕਾਨੂੰਨ ਅਕਾਲ ਤੋਂ ਵੱਡਾ ਕੋਈ ਕਾਨੂੰਨ ਨਹੀਂ ਹੈਗਾ ਕਹਿੰਦਾ।
ਬਿਨਾਂ ਕਾਲ ਨਾ ਦੂਜੋ ਕਵਣਾ ਕੁਛ ਵੀ ਨਹੀਂ।
ਹਾਂ
ਠੀਕ ਆ, ਬੇਬੇ ਬਾਪੂ ਦਾ ਫਿਰ ਜ਼ਰੂਰੀ ਸੀ ਨਾ, ਬੇਬੇ ਬਾਪੂ ਦਾ ਲਾਭ
ਆਹ ਤਾਂ ਮੈਂ ਜਾਣ ਕੇ ਲਵਾ ਲਿਆ, ਆਹ ਮੈਂ ਜਾਣ ਕੇ ਲਵਾ ਲਿਆ।
ਹੈ।
ਇਹ ਭੇੜੀ ਹੈਗਾ, ਇੱਕ ਆਹ ਗਿੱਲ ਲਿਖਾਇਆ ਇੱਕ
ਕਿਹੜੀ ਆ ਬਸ ਠੀਕ ਆ ਗੱਲ।
ਲਿਖਿਆ ਨੀਗਾ, ਅੰਦਰੋਂ ਦਿੰਦਾ ਇਹ।
ਹਾਂ
ਬਾਕੀ ਤਾਂ ਬਸ ਐਸੇ ਵੈਸੇ ਹੀ ਆ।
ਬਸ ਠੀਕ ਆ, ਫਿਰ ਬਣ ਗਈ ਗੱਲ ਪੂਰੀ।
NOC ਕਰਾਤੀ ਨਾ ਤੇਰੇ ਭਾਈ ਦੇ ਹੋ ਜੂ।
ਹਾਂ ਹਾਏ ਹਾਏ ਓਏ, ਠੀਕ ਆ ਗੱਲ, ਤੇਰਾ ਨਾਂ ਹੀ ਆਊਗੀ ਤੇਰੇ ਨਾਲ। ਕਿਆ ਬਾਤ ਆ ਯਾਰ ਫਿਰ ਤਾਂ।
ਛੱਡਦੀ ਯਾਰ, ਮੈਂ ਕਿਹਾ ਛੱਡ
ਆ ਗਏ ਮੈਂ ਧਨੌਲੇ, ਇੱਥੋਂ ਚੱਕਣਾ ਆਪਾਂ ਪੇਸ਼ੈਂਟ। ਠੀਕ ਆ, ਇੱਥੇ ਆਉਣਗੇ, ਆਉਂਦੇ ਨੇ।
ਅੱਡੇ ਦੀ ਆਊਗਾ ਵੀ
ਹਾਂ ਉਰੇ ਜੀ ਰੋਕ ਲੈ, ਇੱਧਰਲੇ ਪਾਸੇ ਆਪਾਂ ਫੋਨ ਕਰਦੇ ਹਾਂ।
ਮੈਂ ਇੱਥੇ ਜੇ ਖੜਾ ਹੋ ਜਾਣਾ।
ਬਾਈ ਆ ਮਿੱਤਰੋ ਇੱਕ ਤਾਂ ਇਹਨੂੰ ਦਵਾਉਣੀ ਅੱਜ ਦਵਾਈ ਆਪਾਂ।
ਪਹੁੰਚ ਗਏ ਫਿਰ ਮਿੱਤਰੋ ਸਿਵਲ ਹਸਪਤਾਲ ਬਰਨਾਲਾ, ਕਰਤੀ ਐਂਟਰੀ।
ਉਧਰ ਪਿੱਛੇ
ਇੱਧਰ ਹੀ ਕਹਿੰਦਾ ਉੱਧਰ ਲਾ ਦਿਓ, ਕਹਿੰਦਾ ਉਹ ਉੱਧਰ।
ਆ ਬਾਈ ਨੂੰ ਦਿਖਾ ਵੀ ਦਈਏ ਇੱਧਰ ਸੈਂਟਰ 'ਚ।
ਜਿਹੜਾ ਉਹ ਆ।
ਹਾਂ, ਸਰਕਾਰੀ ਵਾਲਾ।
ਇੱਥੇ ਤੱਕ ਹੁੰਦੀ ਆ, ਅੱਜ ਹੈ ਨਹੀਂ, ਉਹ ਛੁੱਟੀ ਅੱਜ ਤਾਂ। ਆ ਗਏ ਮਿੱਤਰੋ ਹਸਪਤਾਲ। ਆ ਬਾਈ ਸੀ, ਇਹਨੂੰ ਦਵਾਉਣੀ ਆ ਦਵਾਈ। ਉਹ ਮੈਂ ਤੇ ਕਰਨ ਇਹੀ ਖਾਬ ਦੇਖਿਆ ਸੀ ਬਾਈ, ਮੈਂ ਹੀ ਸੋਚਿਆ ਸੀ ਵੀ ਯਾਰ ਅਸੀਂ ਆਪ ਛੱਡਣ ਨਾਲ ਦੇ, ਠੀਕ ਆ, ਫਿਰ ਲੋਕ ਹੋਰਾਂ ਦਾ ਛਡਾਈਏ, ਠੀਕ ਹੈ।
ਫਿਰ ਆਪਾਂ ਲੋਕਾਂ ਨੂੰ ਵੀ ਛਡਾਈਏ। ਹਾਂ
ਹੁਣ ਆਈ ਆ ਬਾਈ, ਰੱਬ ਵੀ ਪੂਰੀਆਂ ਤਾਂ ਕਰ ਰਿਹਾ ਆਸਾਂ, ਟਾਈਮ ਜ਼ਰੂਰ ਲੱਗ ਸਕਦਾ ਪਰ ਆਸ ਪੂਰੀ ਕਰਦਾ ਹੁੰਦਾ।
ਹਾਂ,
ਹੁਣ ਅੱਜ ਅਸੀਂ ਖੁਦ ਛੱਡ ਕੇ ਛਡਾਉਣ ਵੀ ਆਏ ਆ।
ਹੁਣ ਨਹੀਂ ਦਬਣਾ ਆਪਾਂ।
ਉਹ ਬਾਈ ਆ ਸਾਡਾ ਯਾਰ ਨਾਲ, ਉਹ ਵੀਰ ਹੈ, ਇੱਕ ਪੇਸ਼ੈਂਟ ਹੋਰ ਆ ਰਿਹਾ, ਉਹ ਵੀ ਦੇਖਾਂਗੇ ਜੇ ਕਈ ਵਾਰੀ ਇਤਰਾਜ਼ ਜਿਹਾ ਕਰਨ ਲੱਗ ਜਾਂਦਾ ਅਗਲਾ ਵੀਡੀਓ ਤੋਂ।
ਪੇਸ਼ੈਂਟ ਆ ਰਹੇ ਨੇ ਦੋ ਆਪਣੇ, ਇੱਕ ਹੋਰ ਆ ਰਿਹਾ ਪੇਸ਼ੈਂਟ। ਬਾਕੀ ਯਾਰ ਵੀਡੀਓ ਸ਼ੇਅਰ ਕਰਿਆ ਕਰੋ।
ਹਾਂ,
ਵੀਡੀਓ ਸ਼ੇਅਰ ਕਰਨ ਦਾ ਮਤਲਬ ਤਾਂ ਹੈ ਕਿ ਅਸੀਂ ਬਈ ਫੇਮ ਨਹੀਂ ਲੈਣਾ ਚਾਹੁੰਦੇ। ਇਹਦਾ ਮਤਲਬ ਕਿ ਅੱਗੇ ਕਿਸੇ ਕੋਲੇ ਨਾ ਜੇ ਜਦੋਂ ਵੀਡੀਓ ਜਾਂਦੀ ਆ ਆਪਣੀ ਅੱਗੇ ਤੋਂ ਅੱਗੇ ਕਿਸੇ ਲੋੜਵੰਦ ਨੂੰ ਨਾ ਬਹੁਤ ਮਦਦ ਮਿਲਦੀ ਹੈ।
ਵੀ ਕਿਸੇ ਲੋੜਵੰਦ ਤੱਕ।
ਜਿਵੇਂ ਹੁਣ ਇਹ ਬਾਈ ਵੀ ਅੱਗੇ ਅੱਗੇ ਆਇਆ ਆਪਣੇ।
ਹਾਂ, ਜੇ ਇਹਨੇ ਵੀਡੀਓ ਦੇਖੀ ਬਾਈ ਫੇਰ ਹੀ ਅਗਲਾ ਐਂ ਆਇਆ ਹਨਾ।
ਹਾਂ,
ਇਹੀ ਹੁੰਦਾ ਸਾਡਾ ਮੇਨ ਕਾਰਨ। ਜਿਵੇਂ ਅਸੀਂ ਮਕਸਦ ਕਹਿੰਦੇ ਹਾਂ, ਸਾਡਾ ਮਕਸਦ ਕੋਈ ਫੇਮ ਫੂਮ ਲੈਣਾ ਨਹੀਂ, ਸਾਡਾ ਤਾਂ ਆਪਦੀ ਚਾਲ ਚੱਲੀ ਜਾਣਾ ਅਸੀਂ,
ਬਾਕੀ ਯਾਰ ਜੇ ਕਿਸੇ ਦਾ ਭਲਾ ਹੁੰਦਾ ਗਾ ਕੋਈ ਚੱਕਰ ਨਹੀਂ।
ਵੀ ਤੁਹਾਡਾ ਵਿੱਚ ਮਾੜਾ ਜਿਹਾ ਯੋਗਦਾਨ ਪੈ ਜਾਊਗਾ, ਹੋਰ ਤਾਂ ਕੀ। ਮਿੱਤਰੋ ਫਿਰ ਖੜੇ ਆ ਵੀਰੇ ਹਸਪੀਟਲ 'ਚ ਹੀ ਹਨਾ, ਵੇਟ ਕਰ ਰਹੇ ਹਾਂ ਪੇਸ਼ੈਂਟ ਦੀ। ਤਾਂਹੀਓ ਅਸੀਂ ਕਹਿੰਦੇ ਹੁੰਦੇ ਹਾਂ ਯਾਰ ਕੀਮਤੀ ਸਾਰਿਆਂ ਤੋਂ ਚੀਜ਼ ਕੀ ਆ, ਬੰਦਾ ਕਹਿੰਦਾ ਸਭ ਤੋਂ ਕੀਮਤੀ ਸਮਾਂ ਹੈਗਾ, ਅਸੀਂ ਸਮਾਂ ਕੱਢ ਰਹੇ ਹਾਂ। ਦੇਖੋ ਕਿੱਡੀ ਗੱਲ ਆ ਹਨਾ, ਮੁੜ ਕੇ ਇੰਤਜ਼ਾਰ ਕਰਨਾ, ਅਗਲਾ ਅੱਕ ਜਾਂਦਾ ਵੀਰੇ ਦੋ ਵਾਰੀਆਂ ਚ, ਅਗਲਾ ਕਹਿੰਦਾ ਯਾਰ ਛੱਡ ਹੈ, ਹਟਦਾ ਤਾਂ ਹੈ ਨਹੀਂ ਕੋਈ ਬਾਤ।
ਆਪਾਂ ਨਹੀਂ ਦਬਣਾ, ਆਪਾਂ ਨਹੀਂ, ਅਸੀਂ ਨਹੀਂ ਅੱਕਦੇ, ਦਬਣਾ ਨਾ ਦਬਣਾ।
ਅਸੀਂ ਨਾ ਆਕਣਾ, ਨਾ ਥੱਕਣਾ, ਨਾ ਦਬਣਾ, ਪਹਿਲਾਂ ਲੜਨਾ ਫਿਰ ਅੜਨਾ ਫਿਰ ਖੜਨਾ। ਅਸੀਂ ਤਾਂ ਬਸ ਚੱਲ ਰਹੇ ਹਾਂ ਬਾਈ ਆਪਦਾ ਪੂਰਾ।
ਬਾਕੀ ਹੁਣ ਤਾਂ ਸਾਡੀ ਅਕਾਲ ਪੁਰਖ ਨੇ ਬਈ ਬਾਂਹ ਫੜੀ ਹੋਈ ਆ। ਬਾਬਾ ਕਹਿੰਦਾ ਕਿ ਹੁਣ ਤੁਸੀਂ ਛੱਡ ਲਿਆ, ਹੁਣ ਤੁਸੀਂ ਹੋਰ ਨੂੰ ਵੀ ਛਡਾਓ, ਕਿ ਮੈਂ ਵੀ ਨਾਲ ਆ ਤੁਹਾਡੇ।
ਬਾਬਾ ਕਹਿੰਦਾ ਘਬਰਾਉਣਾ ਨਹੀਂ, ਬਸ ਇਹੀ ਮਕਸਦ ਕਹਿਣਾ ਹੁੰਦਾ ਮੈਂ ਅਗਲੇ ਨੂੰ। ਆ ਜੇ ਆਹ ਸੋਚ ਬੰਦਾ ਅਪਣਾ ਲੇ ਕਰਨ, ਇਹ ਤਾਂ ਬਾਹਲੀ ਵਧੀਆ ਵੀ ਆਪ ਛੱਡਣਾਗਾ ਵੀ ਛੱਡ ਕੇ ਛਡਾਉਣਾ ਕਿਸੇ ਦਾ, ਠੀਕ ਆ।
ਹਾਂ,
ਉਹ ਬੰਦਾ ਨਸ਼ਾ ਕਰ ਹੀ ਨਹੀਂ ਸਕਦਾ ਯਾਰ ਜਿਹਨੇ ਐਂ ਮਿੱਥ ਲਿਆ ਵੀ ਆਪਾਂ ਛੱਡ ਕੇ ਲੋਕਾਂ ਦਾ ਛਡਾਉਣਾ, ਉਹ ਕਿਵੇਂ ਕਰੂ?
ਸਹੀ ਗੱਲ ਹੈ ਯਾਰ।
ਤਾਂ ਹੀ ਉਹ ਕਹਿੰਦਾ ਹੁੰਦਾ ਵੀ ਮਕਸਦ ਵੱਡਾ ਰੱਖੋ, ਸੋਚੋ ਵੱਡਾ ਹੀ ਕੁਛ।
ਪ੍ਰੀਤ ਇਹ ਦਿਮਾਗ ਜਿਵੇਂ।
ਫੋਟੋ ਸੇਟਾਂ ਕਰਾ ਲਈਆਂ ਮਿੱਤਰੋ ਆਪਾਂ ਦੋ ਪੇਸ਼ੈਂਟਾਂ ਦੀਆਂ। ਲੈਣ ਵੀ ਬਾਤੀ ਅੱਜ, ਐਡੀ ਨਹੀਂ ਹੈਗੀ ਲੈਣ ਤਾਂ ਬਾਤੀ ਅੱਜ ਕਰਨੇ
ਨਹੀਂ ਨਾ, ਲੈਣ ਦਾ ਲੋਟ ਅੱਜ ਬਾਕੀ ਬੰਦੇ ਆਪਾਂ ਵਧੀਆ ਪਹਿਲਾਂ ਕਢਾ ਕੇ ਦਿੱਤਾ
ਹਨਾ। ਮਤਲਬ ਵੀ ਲੱਗੇ ਮਿੱਤਰੋ, ਵਾਰੀ ਆਉਣ ਵਾਲੀ ਆ।
ਦੋ ਤਾਂ ਮਿਲ ਗਈਆਂ ਸੀ, ਦੋ ਇੱਥੋਂ ਮਿਲਣਗੀਆਂ ਮੇਨ ਮੈਡੀਕਲ ਸਟੋਰ। ਇਹ ਲਾ ਦੀ ਬਾਈ ਮੋਹਰ ਲਾ ਕੇ, ਕਹਿੰਦਾ ਮੋਦੀ ਨੂੰ ਫੜਾ ਦਿਓ ਪਰਚੀ, ਫ੍ਰੀ ਦੇਵਾਂ ਦਵਾਈ। ਵੀ ਦੋਸਤੋ, ਆਹ ਆਪਣਾ ਪੀਸੀ ਭਰਾ ਮਿੱਤਰੋ, ਇਹਨੂੰ ਵੀ ਅੱਜ ਮੈਡੀਸਨ ਦਵਾਈ ਆ। ਪੀਸੀ ਕਾਇਮ ਰਹੀਂ ਹੁਣ ਤਕੜਾ। ਚੰਗਾ, ਦਰਸ਼ਕਾਂ ਨੂੰ ਸੁਨੇਹਾ ਦੇ ਦੇ ਕੋਈ ਕਿ ਛੱਡੋ ਨਸ਼ੇ, ਛੱਡੋ ਯਾਰ, ਨਿਕਲੋ ਬਾਹਰੇ ਬਾਈ, ਇਹਨਾਂ 'ਚ ਕੋਈ ਫਾਇਦਾ ਨਹੀਂ।
ਹੋਰ ਯਾਰ ਛੱਡੋ।
ਹੈਂ, ਠੀਕ ਹੈ ਨਾ? ਹੈਗਾ ਕੋਈ ਤੰਤ? ਆਪਾਂ ਕਰ ਕਰ ਦੇਖ ਲਿਆ ਪੀਸੀ, ਹੈ ਕੋਈ ਤੰਤ ਨਹੀਂ ਆ। ਪਛਤਾਵਾ ਬਾਈ, ਤਾਂ ਹੀ ਕਹਿੰਦੇ ਹੁੰਦੇ ਆ ਮਿੱਤਰੋ, ਨਿਕਲੋ ਵੀਰੇ, ਕੁਛ ਨਹੀਂ ਯਾਰ, ਕੁਛ ਨਹੀਂ ਰੱਖਿਆ ਇਹ ਚੀਜ਼ਾਂ 'ਚ। ਇੱਕ ਆਇਆ 2 ਘੰਟਿਆਂ ਦਾ ਹੁੰਦਾ ਬਸ ਯਾਰ, 2 ਘੰਟੇ ਨਸ਼ੇ ਖਾਤਰ ਕਾਹਨੂੰ ਯਾਰ ਜ਼ਿੰਦਗੀ ਉਹ ਕਰਦੇ ਹੋ। ਵੀ ਜੀ ਹੁਣ ਕਾਇਮ ਰਹੀਂ ਚੰਗਾ, ਤਕੜਾ ਰਹੀਂ।
ਹਾਂ ਹਾਂ।
ਜਿੱਤਣੀ ਆ ਜੰਗ ਇਹ ਆਪਾਂ, ਠੀਕ ਹੈ?
ਸਹੀ ਹੈ।
ਤਕੜਾ ਰਹੀਂ ਯਾਰਾ, ਚੰਗਾ। ਦਵਾਈ ਮਿਲ ਗਈ, ਹੁਣ ਕਾਇਮ ਰਹੀਂ ਸਟੈਂਡ ਤੇ।
ਹੋਰ।
ਠੀਕ ਹੈ?
ਹਾਂ ਹਾਂ।
ਨਿਕਲਣਾ ਪਏ ਦਲਦਲ ਚੋਂ।
ਹਾਂ।
ਉਹ ਤੋਂ ਬਾਅਦ ਹੋਰਾਂ ਨੂੰ ਕੱਢਣਾ। ਮਕਸਦ ਵੱਡਾ ਬਣਾਓ ਆਪਦਾ, ਠੀਕ ਹੈ? ਆਹ ਸੀ ਮੋਦੀ ਵਾਲਾ, ਇੱਥੋਂ ਮਿਲੂ ਫ੍ਰੀ। ਚੰਗਾ ਯਾਰਾ।
ਚੰਗਾ।
ਓਕੇ ਵੀਰੇ, ਕਾਇਮ ਰਹੀਂ ਚੰਗਾ। ਹੌਸਲਾ ਆ ਜਾ ਕਰ, ਉੱਥੇ ਮਾਰ ਲਿਆ ਕਰ ਤੱਕ ਪੋਤੇ ਕਿਹੜਾ। ਚੰਗਾ ਚੰਗਾ ਨਾ।
ਫਿਰ ਪਹੁੰਚ ਗਏ ਮਿੱਤਰੋ ਆਪਣੇ ਧਨੌਲੇ।
ਤਕੜਾ ਰਹੀਂ ਚੰਗਾ ਵੀਰੇ ਫਿਰ ਹੁਣ, ਠੀਕ ਹੈ? ਕਾਇਮ ਰਹੀਂ ਜਿਹੜੀ ਗੱਲ ਹੈ।
ਦੁਬਾਰਾ ਬਣਾ ਲਾ ਉਹ ਚੋਰੀ।
ਕੋਈ ਹੋਰ ਚੀਜ਼ ਲੋੜ ਹੋਊ, ਕਦੋਂ ਮਰਜੀ ਯਾਦ ਕਰੀ ਚੰਗਾ। ਕੋਈ ਮਨ ਐ ਕਰੂ ਯਾਰ, ਫੋਨ ਲਾਈ, ਠੀਕ ਆ? ਨਾ ਨਾ, ਬਸ ਬੇਬੇ, ਚਾਹ ਤਾਂ ਬਸ ਬਸ।
ਬਸ ਕਾਇਮ ਰਹੀ।
ਠੀਕ ਹੈ, ਚੰਗਾ, ਕਾਇਮ ਹੋ ਵੀ। ਜਿਵੇਂ ਦਵਾਈ ਦੱਸੀ ਆ ਡਾਕਟਰ ਨੇ, ਦਵਾਈ ਲਈ ਜਾਈ ਮੇਰਾ ਵੀਰ। ਹੋਰ ਕੋਈ ਲੋੜ ਹੋਊ, ਕਦੋਂ ਮਰਜੀ ਦੱਸੀ ਚੰਗਾ। ਕੋਈ ਡਿੱਕਾ ਆਊ, ਉਹ ਵੀ ਦੱਸੀ। ਕੋਈ ਜੀ ਕਿਵੇਂ ਕਰੂ, ਫੋਨ ਲਾ ਲਈ ਚੰਗਾ, ਨੰਬਰ ਹੈਗਾ ਤੇਰੇ ਕੋਲੇ, ਠੀਕ ਹੈ? ਹਾਂ, ਤੇ ਚੱਲ ਚੰਗਾ ਬੇਬੇ। ਚੰਗਾ ਚੰਗਾ ਬੇਬੇ, ਚੰਗਾ ਜੀ।
ਧਿਆਨ ਰੱਖੀ ਬਈ ਯਾਰ ਆਪਣਾ।
ਹੈਂ? ਵਾਹ ਵਾਹ, ਦਰਸ਼ਨ ਹੋ ਗਏ। ਬਸ ਆਹੀ ਚਾਹ। ਚੰਗਾ, ਓਕੇ ਜੀ।